ਪਾਕਿਸਤਾਨ ਦੇ ਵਿੱਚ ਜਦੋਂ ਹਾਲਾਤ ਸੁਖਾਵੇਂ ਸਨ ਤੇ ਵਰਲਡ ਪੰਜਾਬੀ ਕਾਨਫਰੰਸਸ ਜਿਹੜੀਆਂ ਹੋਈਆਂ, ਗੋਇਲ ਸਾਹਿਬ ਵੀ ਕਾਫੀ ਵਾਰੀ ਜਾ ਕੇ ਆਏ ਆ ਤੇ ਉਹ ਉਹਦੇ ਉਹ ਰੂਹੇ ਰਵਾਂ ਨੇ ਤੇ ਉਹਨਾਂ ਦਾ ਗੀਤ ਸ਼ਹਿਰ ਲਹੌਰੋਂ ਹੋ ਆਇਆ ਹਾਂ, ਹਰਜਿੰਦਰ ਸਿੰਘ ਧਾਲੀਵਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਡਾਕਟਰ ਸਾਹਿਬ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਤੁਹਾਡੇ ਇਸ ਸਮਾਰੋਹ ਨੂੰ ਚਾਰ ਚੰਨ ਲੱਗੇ ਹੈ। ਬਹੁਤ ਹੀ ਸੂਝਵਾਨ ਜਿਹੜੇ ਮਹਾਂਪੁਰਸ਼ ਆਏ ਹੋਏ ਨੇ, ਜਿਹੜੇ ਆਪਣੇ ਵਤਨ ਨੂੰ ਪਿਆਰ ਕਰਦੇ ਨੇ। ਚਾਰ ਲਾਈਨਾਂ ਮੈਂ ਕੋਸ਼ਿਸ਼ ਕਰਦਾ ਲਾਹੌਰ ਬਾਰੇ। ਡਾਕਟਰ ਸਾਹਿਬ ਹੋਰਾਂ ਨੇ ਮੈਨੂੰ ਦਿੱਤੀਆਂ ਸੀਗੀਆਂ 10-15 ਦਿਨ ਪਹਿਲਾਂ ਕਿ ਇਹਨਾਂ ਨੂੰ ਗਾਉਣਾ ਉੱਥੇ, ਮੈਂ ਕੋਸ਼ਿਸ਼ ਕਰਦਾ। ਮੇਰਾ ਨਾਮ ਹਰਵਿੰਦਰ ਧਾਲੀਵਾਲ ਹੈ ਸਰ।
ਅੱਛਾ ਜੀ,
ਹਾਂਜੀ, ਅਕਸਰ ਹੀ ਮੇਰਾ ਨਾਮ ਡਾਕਟਰ ਸਾਹਿਬ ਸਟੇਜ 'ਤੇ ਗਿਆ
ਇਹ ਗਲਤੀ ਇਹਨਾਂ ਦੀ ਹੈ।
ਹਰਵਿੰਦਰ ਧਾਲੀਵਾਲ। ਮੇਰਾ ਹੈਲਥ ਡਿਪਾਰਟਮੈਂਟ ਹੈ ਜੀ 34 'ਚ ਮੈਂ, ਹਾਂਜੀ, ਹੈੱਡ ਆਫਿਸ ਮੈਂ 34 'ਤੇ ਹਾਂ ਜੀ।
ਹਰਿੰਦਰ ਲਿਖ।
ਹਾਂਜੀ ਹਾਂਜੀ, ਹਰਵਿੰਦਰ ਧਾਲੀਵਾਲ, ਬਾਵੇ ਨੂੰ ਸ਼ਾਇਰੀ ਪੰਜਾਬੀ 'ਚ। ਹਾਂਜੀ। ਸ਼ਹਿਰ ਲਹੌਰੋਂ ਹੋ ਆਇਆ ਹਾਂ, ਪਰਤਣ ਲੱਗਿਆ ਰੋ ਆਇਆ ਹਾਂ।
ਵਾਹ।
ਸ਼ਹਿਰ ਲਹੌਰੋਂ ਹੋ ਆਇਆ ਹਾਂ, ਪਰਤਣ ਲੱਗਿਆ ਰੋ ਆਇਆ ਹਾਂ। ਜ਼ਖਮ ਪੁਰਾਣੇ ਹਿਜਰਾਂ ਵਾਲੇ ਥੋੜੇ ਬਹੁਤੇ ਧੋ ਆਇਆ ਹਾਂ। ਸ਼ਹਿਰ ਲਹੌਰੋਂ ਹੋ ਆਇਆ ਹਾਂ, ਜ਼ਖਮ ਪੁਰਾਣੇ ਧੋ ਆਇਆ ਹਾਂ। ਅਸੀਂ ਸਾਰੇ ਪਰਦੇਸੀਆਂ ਜੀ, ਪਰਦੇਸੀਆਂ ਦੀ ਪੀੜ ਹੈ ਸਾਡੇ। ਮੈਂ ਵੀ ਮਾਲਵੇ ਨੂੰ ਬਿਲੋਂਗ ਕਰਦਾ, ਬਠਿੰਡੇ ਨੂੰ। ਅਕਸਰ ਹੀ ਬਠਿੰਡੇ ਨੂੰ ਮੈਂ ਯਾਦ ਕਰਦਾ ਰਹਿੰਦਾ। ਜਦੋਂ ਵੀ ਕੋਈ ਦਫ਼ਤਰ ਚੋਂ ਬਠਿੰਡੇ ਦਾ ਬੰਦਾ ਆਉਂਦਾ, ਮੈਂ ਖੜਾ ਹੋ ਕੇ ਮਿਲਦਾ ਉਹਨੂੰ ਤੇ ਛੱਡਣ ਤੱਕ ਜਾਂਦਾ ਬਾਹਰ ਥੱਲੇ ਤੱਕ। ਉਹ ਸਾਰੇ ਹੱਸਦੇ ਆ ਦਫ਼ਤਰ ਵਾਲੇ ਵੀ ਬਠਿੰਡੇ ਮਾਨਸਾ ਨੂੰ ਬਹੁਤ ਚੰਗੀ ਤਰ੍ਹਾਂ ਡੀਲ ਕਰਦਾ ਬੰਦਾ। ਸ਼ਹਿਰ ਲਹੌਰੋਂ ਹੋ ਆਇਆ ਹਾਂ, ਪਰਤਣ ਲੱਗਿਆ ਰੋ ਆਇਆ ਹਾਂ। ਜ਼ਖਮ ਪੁਰਾਣੇ ਹਿਜਰਾਂ ਵਾਲੇ ਥੋੜੇ ਬਹੁਤੇ ਧੋ ਆਇਆ ਹਾਂ। ਸ਼ਹਿਰ ਲਹੌਰੋਂ ਹੋ ਆਇਆ ਹਾਂ। ਇੱਧਰ ਪਰਤਣ ਮਗਰੋਂ ਸੋਚਾਂ, ਇੱਧਰ ਪਰਤਣ ਮਗਰੋਂ ਸੋਚਾਂ, ਰੂਹ ਤਾਂ ਉੱਧਰ ਖੋ ਆਇਆ ਹਾਂ। ਸ਼ਹਿਰ ਲਹੌਰੋਂ ਹੋ ਆਇਆ ਹਾਂ।
ਇੱਧਰ ਪਰਤਣ ਮਗਰੋਂ ਸੋਚਾਂ, ਇੱਧਰ ਪਰਤਣ ਮਗਰੋਂ ਸੋਚਾਂ, ਰੂਹ ਤਾਂ ਉੱਧਰ ਖੋ ਆਇਆ ਹਾਂ, ਸ਼ਹਿਰ ਲਾਹੌਰੋਂ ਹੋ ਆਇਆ ਹਾਂ, ਸ਼ਹਿਰ ਲਾਹੌਰੋਂ ਹੋ ਆਇਆ ਹਾਂ। ਜ਼ਖਮ ਪੁਰਾਣੇ ਹਿਜਰਾਂ ਵਾਲੇ ਥੋੜੇ ਬਹੁਤੇ ਧੋ ਆਇਆ ਹਾਂ, ਸ਼ਹਿਰ ਲਾਹੌਰੋਂ ਹੋ ਆਇਆ ਹਾਂ। ਵਸਦੇ ਰਹਿਣ ਦੋ, ਵਸਦੇ ਰਹਿਣ ਪੰਜਾਬ ਦੋ ਪਾਸੀ, ਵਸਦੇ ਰਹਿਣ ਪੰਜਾਬ ਦੋ ਪਾਸੀ, ਬੀਜ ਮੁਹੱਬਤੀ ਬੋ ਆਇਆ ਹਾਂ, ਸ਼ਹਿਰ ਲਾਹੌਰੋਂ ਹੋ ਆਇਆ ਹਾਂ, ਸ਼ਹਿਰ ਲਾਹੌਰੋਂ ਹੋ ਆਇਆ ਹਾਂ। ਡੇਰਾ ਸਾਹਿਬ ਖਲੋ ਆਇਆ ਹਾਂ, ਡੇਰਾ ਸਾਹਿਬ ਖਲੋ ਆਇਆ ਹਾਂ, ਧਰਤ ਪਵਿੱਤਰ ਨਨਕਾਣੇ ਦੀ ਜੰਡ ਨੂੰ ਵੀ ਮੈਂ ਛੋ ਆਇਆ ਹਾਂ, ਧਰਤ ਪਵਿੱਤਰ ਨਨਕਾਣੇ ਦੀ ਜੰਡ ਨੂੰ ਵੀ ਮੈਂ ਛੋ ਆਇਆ ਹਾਂ, ਸ਼ਹਿਰ ਲਾਹੌਰੋਂ ਹੋ ਆਇਆ ਹਾਂ, ਸ਼ਹਿਰ ਲਾਹੌਰੋਂ ਹੋ ਆਇਆ ਹਾਂ, ਪਰਤਣ ਲੱਗਿਆਂ ਰੋ ਆਇਆ ਹਾਂ, ਸ਼ਹਿਰ ਲਾਹੌਰੋਂ ਹੋ ਆਇਆ ਹਾਂ, ਪਰਤਣ ਲੱਗਿਆਂ ਰੋ ਆਇਆ ਹਾਂ। ਬਹੁਤ ਮਿਹਰਬਾਨੀ ਜੀ, thank you, thank you.
ਬਹੁਤ ਬਹੁਤ ਵਧਾਈਆਂ, ਵਧੀਆ।